ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪੌਂਟੇ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਪੌਂਟੇ ਸਾਹਿਬ ਤੋਂ 16-17 ਮੀਲ ਦੂਰ ਇੱਕ ਪਿੰਡ ਸੀ ਸਢੌਰਾ। ਇੱਥੇ ਇੱਕ ਮੁਸਲਮਾਨ ਪੀਰ ਰਹਿੰਦਾ ਸੀ, ਜਿਹਦਾ ਨਾਂ ਸੀ ਪੀਰ ਬੁੱਧੂ ਸ਼ਾਹ। ਸੈਯਦ ਬੁੱਧੂ ਸ਼ਾਹ ਭਾਵੇਂ ਮੁਸਲਮਾਨ ਸੀ, ਪਰ ਇਹਦੀ ਹਿੰਦੂਆਂ ਵਿੱਚ ਵੀ ਬੜੀ ਮਾਨਤਾ ਸੀ। ਕਾਰਨ ਇਹ ਸੀ ਕਿ ਪੀਰ ਹੋਰੀਂ ਧਰਮ ਨਿਰਲੇਪ ਬੰਦੇ ਸਨ। ਆਪ ਦਾ ਦਾਇਰਾ ਬੜਾ ਵੱਡਾ ਸੀ ਅਤੇ ਭਾਰੀ ਗਿਣਤੀ ਵਿੱਚ ਮੁਰੀਦ ਆਪ ਦੇ ਕੋਲ ਰਹਿੰਦੇ ਸਨ। ਜਦੋਂ ਗੁਰੂ ਜੀ ਨੇ ਪੌਂਟੇ ਵਿਖੇ ਨਿਵਾਸ ਕੀਤਾ ਤੇ ਕਿਲ੍ਹਾ ਨਿਰਮਾਣ ਕੀਤਾ, ਪੀਰ ਬੁੱਧੂ ਸ਼ਾਹ ਗੁਰੂ ਜੀ ਦੀ ਉਪਮਾ ਸੁਣ ਕੇ ਆਪਣੇ 500 ਚੇਲਿਆਂ ਨਾਲ ਗੁਰੂ ਜੀ ਦੇ ਦਰਸ਼ਨਾਂ ਲਈ ਪੌਂਟੇ ਹਾਜ਼ਰ ਹੋਇਆ। ਜਿਸ ਤਰ੍ਹਾਂ ਦੀ ਉਪਮਾ ਉਹਨੇ ਗੁਰੂ ਜੀ ਦੀ ਸੁਣੀ ਸੀ, ਦਰਸ਼ਨ ਉਸ ਤੋਂ ਕਿਤੇ ਵਧੇਰੇ ਰਸ, ਆਨੰਦ ਅਤੇ ਠੰਡ ਦੇਣ ਵਾਲੇ ਪਾਏ। ਆਪਣੇ ਜੋਧ ਅਤੇ ਰਿਆਜ਼ਤ ਸਦਕਾ ਪੀਰ ਬੁੱਧੂ ਸ਼ਾਹ ਨੂੰ ਬ੍ਰਹਮ ਦ੍ਰਿਸ਼ਟੀ ਪ੍ਰਾਪਤ ਸੀ। ਉਹਨੇ ਜਾਣ ਲਿਆ ਸੀ ਕਿ ਪੀਰ ਜੀ ਸਾਖਸ਼ਾਤ ਅੱਲਾ ਦਾ ਨੂਰ ਹਨ। ਉਹ ਗੁਰੂ ਜੀ ਦਾ ਹੀ ਬਣ ਕੇ ਰਹਿ ਗਿਆ ਤੇ ਬੇਨਤੀ ਕੀਤੀ ਕਿ ਸਾਹਿਬ ਜੀ, ਮੈਂ ਤਾਂ ਹੁਣ ਕਿਸੇ ਜੋਗਾ ਨਹੀਂ ਰਿਹਾ, ਮੈਨੂੰ ਆਪਣੇ ਚਰਨਾਂ ਵਿੱਚ ਹੀ ਨਿਵਾਸ ਬਖਸ਼ੋ। ਗੁਰੂ ਜੀ ਨੇ ਪ੍ਰਵਾਨਗੀ ਦੇ ਦਿੱਤੀ। ਹੁਣ ਪੌਂਟੇ ਵਿੱਚ ਰਹਿੰਦੇ ਹੋਏ ਗੁਰੂ ਜੀ ਦਾ ਸ਼ਿਕਾਰ ਅਤੇ ਯੁੱਧ ਅਭਿਆਸ ਦਾ ਕਾਰਜ ਨੇਮ ਨਾਲ ਚੱਲਣ ਲੱਗਾ।
ਜੰਗਲ ਵਿੱਚ ਜਿੱਥੇ ਕਿਤੇ ਸ਼ੇਰ, ਚੀਤੇ ਆਦਿ ਹੋਣ, ਸਤਿਗੁਰੂ ਜੀ ਝੱਟ ਉਧਰ ਸ਼ਿਕਾਰ ਨੂੰ ਚੜ੍ਹਦੇ। ਸ਼ਿਕਾਰ ਤੋਂ ਬਾਅਦ ਯੁੱਧ ਦਾ ਅਭਿਆਸ ਹੁੰਦਾ। ਫਿਰ ਭੋਜਨ ਤੇ ਆਰਾਮ ਤੋਂ ਮਗਰੋਂ ਤੀਜੇ ਪਹਿਰ ਦੀਵਾਨ ਸਜਦਾ। ਸੰਗਤਾਂ ਦਰਸ਼ਨ ਕਰਕੇ ਤ੍ਰਿਪਤ ਹੁੰਦੀਆਂ। ਗੜਵਾਲ ਦੇ ਰਾਜਾ ਫਤਿਹ ਸ਼ਾਹ ਨੇ ਵੀ ਸੁਣਿਆ ਕਿ ਗੁਰੂ ਜੀ ਬੜੇ ਕਰਾਮਾਤ ਵਾਲੇ ਸੰਤ ਹਨ ਅਤੇ ਨਾਲ ਹੀ ਅਤੀ ਸੂਰਬੀਰ ਯੋਧੇ ਨੇ। ਉਹ ਵੀ ਕੀਮਤੀ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਸਤਿਗੁਰਾਂ ਨੂੰ ਪ੍ਰਤੱਖ ਭਗਵਾਨ ਦਾ ਰੂਪ ਆ ਕੇ ਰਾਜਾ ਸ਼ਰਧਾ ਨਾਲ ਚਰਨਾਂ ਤੇ ਢਹਿ ਪਿਆ। ਕੁਝ ਦਿਨ ਸਤਿਗੁਰਾਂ ਕੋਲ ਠਹਿਰ ਕੇ ਰਾਜਾ ਫਤਿਹ ਸ਼ਾਹ ਨੇ ਵਾਪਸ ਜਾਣ ਦੀ ਆਗਿਆ ਮੰਗੀ। ਸਤਿਗੁਰਾਂ ਨੇ ਉਹਨੂੰ ਕੁਝ ਦਿਨ ਹੋਰ ਠਹਿਰਨ ਲਈ ਆਖਿਆ। ਰਾਜਾ ਖੁਸ਼ੀ ਨਾਲ ਮੰਨ ਗਿਆ। ਬਹੁਤਾ ਸਮਾਂ ਉਹ ਸਾਹਿਬ ਜੀ ਕੋਲ ਰਹਿੰਦਾ ਸੀ। ਕਈ ਪ੍ਰਕਾਰ ਦੇ ਬਚਨ ਬਿਲਾਸ ਹੁੰਦੇ, ਰਾਜੇ ਦੇ ਸਾਰੇ ਸੰਸੇ ਦੂਰ ਹੁੰਦੇ ਗਏ, ਮਨ ਨਿਰਮਲ ਹੁੰਦਾ ਗਿਆ। ਰਾਜਾ ਫਤਿਹ ਸ਼ਾਹ ਨੂੰ ਰੋਕਣ ਵਿੱਚ ਗੁਰੂ ਜੀ ਦਾ ਖਾਸ ਮਨੋਰਥ ਸੀ। ਉਹ ਚਾਹੁੰਦੇ ਸਨ ਕਿ ਰਾਜਾ ਮੇਦਨੀ ਪ੍ਰਕਾਸ਼ ਨਾਲ ਉਹਦੀ ਸੁਲ੍ਹਾ ਕਰਵਾ ਦਿੱਤੀ ਜਾਏ। ਫਤਿਹ ਸ਼ਾਹ ਦੀ ਰਜਾਮੰਦੀ ਪਾ ਕੇ ਸਤਿਗੁਰਾਂ ਨੇ ਦੀਵਾਨ ਆਨੰਦ ਚੰਦ ਨੂੰ ਰਾਜਾ ਮੇਦਨੀ ਪ੍ਰਕਾਸ਼ ਵੱਲ ਨਾਹਨ ਭੇਜਿਆ। ਉਹਨੂੰ ਵੀ ਗੁਰੂ ਜੀ ਨੇ ਇਹੀ ਗੱਲ ਸਮਝਾ ਭੇਜੀ ਕਿ ਰਾਜਾ ਮੇਦਨੀ ਪ੍ਰਕਾਸ਼ ਤਾਂ ਪਹਿਲਾਂ ਹੀ ਸ਼ਾਂਤੀ ਨਾਲ ਰਹਿਣਾ ਚਾਹੁੰਦਾ ਸੀ, ਸੋ ਵੀ ਫਤਿਹ ਸ਼ਾਹ ਨਾਲ ਸੁਲ੍ਹਾ ਲਈ ਤਿਆਰ ਹੋ ਗਿਆ। ਦੀਵਾਨ ਆਨੰਦ ਚੰਦ ਜੀ ਨਾਲ ਪਾਉਂਟੇ ਆ ਗਿਆ। ਦੂਜੇ ਦਿਨ ਦੋਹਾਂ ਰਾਜਿਆਂ ਨੂੰ ਆਪਣੇ ਦਰਬਾਰ ਵਿੱਚ ਸੱਦਿਆ, ਆਪਣੇ ਮਿੱਠੇ ਬਚਨਾਂ ਨਾਲ ਸੁਲ੍ਹਾ ਕਰਾ ਦਿੱਤੀ। ਦੋਵਾਂ ਨੇ ਉੱਠ ਕੇ ਪਿਆਰ ਨਾਲ ਜੱਫੀ ਪਾਈ ਅਤੇ ਸਤਿਗੁਰਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਮਿੱਤਰਤਾ ਤੇ ਪਿਆਰ ਦੇ ਰਾਹ ਖੋਲ੍ਹੇ। ਉਪਰੰਤ ਦੋਵੇਂ ਗੁਰੂ ਜੀ ਪਾਸ ਬੈਠ ਕੇ ਪ੍ਰੇਮ ਬਿਲਾਸ ਕਰਦੇ ਰਹੇ। ਕੁਝ ਦਿਨਾਂ ਤੋਂ ਪਹਾੜ ਦੇ ਇਲਾਕੇ ਦੀਆਂ ਸੰਗਤਾਂ ਪਾਉਂਟੇ ਦੇ ਨੇੜੇ ਦੇ ਜੰਗਲਾਂ ਵਿੱਚ ਇੱਕ ਭਿਆਨਕ ਸ਼ੇਰ ਬਾਰੇ ਗੱਲਾਂ ਕਰ ਰਹੀਆਂ ਸਨ। ਦੱਸਦੇ ਸਨ ਵੀ ਇਹ ਸ਼ੇਰ ਬੜਾ ਖੁੰਖਾਰ ਸੀ ਅਤੇ ਦਰਜਨਾਂ ਭੇਡਾਂ, ਮੱਝਾਂ, ਗਊਆਂ ਨੂੰ ਆਪਣਾ ਭੋਜਨ ਬਣਾ ਚੁੱਕਾ ਸੀ। ਉਹਦਾ ਹੌਸਲਾ ਇੰਨਾ ਵੱਧ ਗਿਆ ਸੀ ਕਿ ਜੰਗਲ ਵਿੱਚ ਜਾਣ ਵਾਲੇ ਵੇਲੇ ਮਨੁੱਖਾਂ ਤੇ ਵੀ ਹਮਲਾ ਕਰ ਦਿੰਦਾ ਸੀ। ਕਈ ਆਦਮੀ ਉਹਦੇ ਹੱਥੋਂ ਘਾਇਲ ਹੋਏ ਸਨ। ਇਹ ਸ਼ੇਰ ਦੀ ਦਹਿਸ਼ਤ ਨਾਲ ਲੋਕੀ ਹੁਣ ਡਰਦੇ ਹੋਏ ਜੰਗਲ ਵੱਲ ਨਹੀਂ ਜਾਂਦੇ ਸਨ। ਗੁਰੂ ਜੀ ਨੂੰ ਵੀ ਇਹ ਸ਼ੇਰ ਬਾਰੇ ਭਿਣਕ ਪਈ। ਆਪ ਜੀ ਦਾ ਸ਼ੌਂਕ ਜਾਗ ਪਿਆ, ਸੋ ਆਪ ਨੇ ਸ਼ੇਰ ਦਾ ਸ਼ਿਕਾਰ ਕਰਨ ਦਾ ਨਿਸ਼ਚਾ ਕਰ ਲਿਆ। ਦੋਵੇਂ ਰਾਜੇ ਵੀ ਆਪ ਜੀ ਨਾਲ ਸ਼ਿਕਾਰ ਤੇ ਚੱਲਣ ਲਈ ਤਿਆਰ ਹੋ ਗਏ।
ਦੂਜੇ ਦਿਨ ਸਵੇਰੇ ਹੀ ਰਣਜੀਤ ਨਗਾਰੇ ਦੀ ਚੋਟ ਪਈ। ਸ਼ਿਕਾਰੀ ਦਲ ਤਿਆਰ ਹੋ ਪਿਆ, ਜੰਗਲ ਵਿੱਚ ਪਹੁੰਚ ਗਏ, ਸੂਹੀਏ ਛੱਡੇ ਗਏ ਤਾਂ ਜੋ ਸ਼ੇਰ ਦਾ ਖੁਰਾ ਲੱਭ ਕੇ ਪਤਾ ਲਾਉਣ। ਇਸ ਸਮੇਂ ਵਿੱਚ ਛੋਟੇ ਛੋਟੇ ਹਰਨਾਂ, ਸੂਰਾਂ ਆਦਿ ਦਾ ਸ਼ਿਕਾਰ ਚੱਲਦਾ ਰਿਹਾ। ਸੂਰਮੇ ਨਿਸ਼ਾਨੇਬਾਜ਼ੀ ਵਿੱਚ ਇੱਕ ਦੂਜੇ ਤੋਂ ਅੱਗੇ ਲੰਘ ਜਾਣ ਦਾ ਯਤਨ ਕਰਦੇ। ਉਹਨਾਂ ਲਈ ਇਹ ਸੁਆਦਲਾ ਜਿਹਾ ਦਿਲ ਪਰਚਾਵਾ ਸੀ। ਖਬਰ ਲੱਗੀ ਕਿ ਸੰਘਣੇ ਘਣੇ ਬਿਰਛਾਂ ਦੇ ਝਾੜੀਆਂ ਵਿੱਚ ਇੱਕ ਸ਼ੇਰ ਆਰਾਮ ਕਰਦਾ ਵੇਖਿਆ ਗਿਆ। ਝੱਟ ਸਤਿਗੁਰਾਂ ਨੇ ਲਲਕਾਰਿਆ ਕਿ ਜਿਹੜਾ ਸੂਰਮਾ ਅੱਜ ਸ਼ੇਰ ਨੂੰ ਮਾਰੇਗਾ, ਉਹਨੂੰ ਮੂੰਹ ਮੰਗਿਆ ਇਨਾਮ ਮਿਲੇਗਾ। ਸ਼ੇਰ ਨੂੰ ਵੇਖ ਕੇ ਕਿਸੇ ਜਵਾਨ ਦਾ ਹੌਸਲਾ ਨਾ ਪਿਆ ਕਿ ਉਹਦੇ ਨਾਲ ਮੁਕਾਬਲਾ ਕਰੇ। ਗੁਰੂ ਜੀ ਨੇ ਦੋਵਾਂ ਰਾਜਿਆਂ ਵੱਲ ਤੱਕਿਆ ਕਿ ਸ਼ਾਇਦ ਉਹਨਾਂ ਵਿੱਚੋਂ ਕੋਈ ਮੈਦਾਨ ਵਿੱਚ ਨਿੱਤਰੇ, ਪਰ ਦੋਵਾਂ ਦੇ ਰੰਗ ਉੱਡਦੇ ਹੋਏ ਨਜ਼ਰ ਆਏ। ਫਤਿਹ ਸ਼ਾਹ ਕਹਿਣ ਲੱਗਾ ਕਿ ਸਤਿਗੁਰੂ, ਇਹ ਸ਼ੇਰ ਅਤੀ ਭਿਆਨਕ ਹੈ, ਬੜਾ ਬਲਵਾਨ ਹੈ, ਕਿਸੇ ਦਾ ਹੀਆ ਨਹੀਂ ਪੈਂਦਾ ਇਹਦੇ ਸਾਹਮਣੇ ਹੋਵੇ, ਆਪ ਜੀ ਹੀ ਅੱਗੇ ਹੋ ਕੇ ਨਿੱਤਰਨ, ਇਹਦਾ ਉਧਾਰ ਕਰਨ। ਗੁਰੂ ਜੀ ਹੱਸ ਪਏ, ਬੋਲੇ, ਅੱਛਾ, ਇਹਦਾ ਸਾਡੇ ਹੱਥੋਂ ਹੀ ਕਲਿਆਣ ਹੋਣਾ। ਇਹ ਕਹਿ ਕੇ ਆਪ ਜੀ ਨੇ ਅੱਗੇ ਹੋ ਕੇ ਸ਼ੇਰ ਨੂੰ ਲਲਕਾਰਿਆ, ਜਿਵੇਂ ਬੱਬਰ ਸ਼ੇਰ ਭਬਕਦਾ। ਸ਼ੇਰ ਅਤੀ ਭਿਆਨਕ ਗਰਜਨਾ ਕਰਦਾ ਹੋਇਆ ਅਗਾਂਹ ਵੱਲ ਉੱਲਰਿਆ। ਉਹਨੇ ਪਿਛਲੇ ਪੰਜਿਆਂ ਦੇ ਬਲ ਤੇ ਖੜ੍ਹੇ ਹੋ ਕੇ ਗੁਰੂ ਜੀ ਉੱਪਰ ਝਪਟਾ ਮਾਰਿਆ। ਮਹਾਰਾਜ ਜੀ ਨੇ ਫੁਰਤੀ ਨਾਲ ਗੋਡਾ ਨਿਵਾ ਕੇ ਢਾਲ ਸਿਰ ਤੇ ਕਰ ਲਈ। ਸ਼ੇਰ ਦੇ ਅਗਲੇ ਦੋਵੇਂ ਪੰਜੇ ਪੂਰੇ ਬਲ ਨਾਲ ਢਾਲ ਤੇ ਪਏ। ਗੁਰੂ ਜੀ ਨੇ ਛੋਹਲੀ ਨਾਲ ਸੱਜੇ ਹੱਥ ਵਿੱਚ ਫੜੀ ਸ੍ਰੀ ਸਾਹਿਬ ਨਾਲ ਸ਼ੇਰ ਦਾ ਪੇਟ ਚਾਕ ਕਰਤਾ। ਸ਼ੇਰ ਦੇ ਮੂੰਹੋਂ ਵੇਦਨਾ ਦੀ ਲੰਮੀ ਗੁਰਾਹਟ ਨਿਕਲੀ, ਪਛਾੜ ਖਾ ਕੇ ਧਰਤੀ ਤੇ ਚਿੱਤ ਡਿੱਗ ਪਿਆ। ਰਾਜਾ ਫਤਿਹ ਸ਼ਾਹ ਗੁਰੂ ਜੀ ਦਾ ਹੌਸਲਾ, ਦਲੇਰੀ, ਸੂਰਬੀਰਤਾ, ਬਲ ਵੇਖ ਕੇ ਅਤੀ ਪ੍ਰਭਾਵਿਤ ਹੋਇਆ। ਉਹਦੇ ਦਿਲ ਤੇ ਗੁਰੂ ਜੀ ਦੀ ਅਥਾਹ ਸ਼ਕਤੀ ਅਤੇ ਦੈਵੀ ਕਰਾਮਾਤ ਦੀ ਧਾਕ ਬੈਠ ਗਈ। ਕੁਝ ਦਿਨ ਹੋਰ ਪਾਉਂਟੇ ਸਾਹਿਬ ਵਿਖੇ ਰਹਿ ਕੇ ਦੋਵੇਂ ਰਾਜੇ ਗੁਰੂ ਜੀ ਤੋਂ ਆਗਿਆ ਲੈ ਕੇ ਆਪਣੀ ਰਾਜਧਾਨੀ ਨੂੰ ਵਾਪਸ ਚਲੇ ਗਏ। 500 ਪਠਾਨ ਗੁਰੂ ਜੀ ਪਾਸ ਨੌਕਰ ਹੋਏ। ਪੀਰ ਬੁੱਧੂ ਸ਼ਾਹ ਬੜਾ ਮਨੁੱਖ ਸਨੇਹੀ ਇਨਸਾਨ ਸੀ। ਜੋ ਕੋਈ ਉਹਦੇ ਕੋਲ ਆ ਕੇ ਆਪਣਾ ਦੁੱਖ ਤਕਲੀਫ ਰੋਂਦਾ, ਬੁੱਧੂ ਸ਼ਾਹ ਝੱਟ ਉਹਦੀ ਮਦਦ ਲਈ ਤਿਆਰ ਹੋ ਜਾਂਦਾ।
ਇੱਕ ਵਾਰ ਬਾਦਸ਼ਾਹ ਔਰੰਗਜ਼ੇਬ ਆਪਣੀ ਫੌਜ ਦੀ ਇੱਕ ਪਠਾਨ ਟੁਕੜੀ ਉੱਤੇ ਕਿਸੇ ਗੱਲੋਂ ਨਾਰਾਜ਼ ਹੋ ਗਿਆ। ਇਹ ਟੁਕੜੀ ਵਿੱਚ 500 ਪਠਾਨ ਸੀ। ਬਾਦਸ਼ਾਹ ਨੇ ਉਹਨਾਂ ਸਾਰਿਆਂ ਨੂੰ ਸ਼ਾਹੀ ਫੌਜ ਵਿੱਚੋਂ ਕੱਢ ਦਿੱਤਾ। ਨਾਲ ਹੀ ਹੁਕਮ ਜਾਰੀ ਕੀਤਾ ਕਿ ਕੋਈ ਇਹਨਾਂ ਨੂੰ ਆਪਣੇ ਪਾਸ ਨੌਕਰ ਨਾ ਰੱਖੇ। ਇਹ ਵਿਚਾਰੇ 500 ਪਠਾਨ ਭੁੱਖੇ ਮਰਨ ਲੱਗੇ। ਪੀਰ ਹੁਰਾਂ ਨੂੰ ਉਹਨਾਂ ਦੀ ਵਿਥਿਆ ਸੁਣ ਕੇ ਬੜਾ ਤਰਸ ਆਇਆ। ਉਹ ਪਠਾਨ ਤੇ ਉਹਨਾਂ ਦੇ ਸਰਦਾਰਾਂ ਨੂੰ ਨਾਲ ਲੈ ਕੇ ਪੌਂਟੇ ਸਤਿਗੁਰਾਂ ਦੇ ਕੋਲ ਹਾਜ਼ਰ ਹੋਇਆ। ਉਹਨਾਂ ਨੂੰ ਨੌਕਰ ਰੱਖ ਲੈਣ ਲਈ ਸਾਹਿਬਾਂ ਅੱਗੇ ਬੇਨਤੀ ਕੀਤੀ। ਆਖਿਆ ਕਿ ਇਹ ਆਪ ਦੇ ਵਫਾਦਾਰ ਬਣ ਕੇ ਰਹਿਣਗੇ। ਸਾਹਿਬ ਜੀ ਨੇ ਪੀਰ ਜੀ ਦੀ ਬੇਨਤੀ ਮੰਨ ਲਈ। ਉਹਨਾਂ ਪਠਾਨਾਂ ਨੂੰ ਫੌਜ ਵਿੱਚ ਨੌਕਰ ਰੱਖ ਲਿਆ। ਸਿੱਧਾ ਦੀਵਾਨ ਨੰਦ ਚੰਦ ਦੇ ਅਧੀਨ ਕਰ ਦਿੱਤਾ। ਉਹਨਾਂ ਦੀ ਤਨਖਾਹ ਲਾਤੀ। ਕੋਈ ਸਿੱਖਾਂ ਨੇ ਪਠਾਨਾਂ ਦੀ ਵਫਾਦਾਰੀ ਉੱਪਰ ਸ਼ੰਕਾ ਪ੍ਰਗਟ ਕੀਤੀ, ਪਰ ਬੁੱਧੂ ਸ਼ਾਹ ਦੇ ਕਹਿਣ ਤੇ ਉਹ ਚੁੱਪ ਕਰ ਗਏ। ਪਰ ਜਦੋਂ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੇ ਸੈਨਾ ਵਿਸਤਾਰ ਅਤੇ ਪਠਾਨਾਂ ਨੂੰ ਭਰਤੀ ਕਰਨ ਦੀ ਖਬਰ ਲੱਗੀ, ਉਹਨਾਂ ਦੇ ਦਿਲ ਵਿੱਚ ਕਈ ਤਰ੍ਹਾਂ ਦੇ ਸ਼ੰਕੇ, ਸੰਸੇ, ਭੈ ਉਤਪੰਨ ਹੋਣ ਲੱਗੇ। ਉਹਨਾਂ ਨੂੰ ਡਰ ਖਾਣ ਲੱਗਾ ਕਿ ਗੁਰੂ ਜੀ ਕਿਤੇ ਆਪਣਾ ਰਾਜ ਹੀ ਕਾਇਮ ਨਾ ਕਰ ਲੈਣ। ਖਿਆਲੀ ਖਤਰੇ ਦਾ ਟਾਕਰਾ ਕਰਨ ਦੇ ਉਪਾਅ ਸੋਚਦੇ, ਪਰ ਕੁਝ ਨਾ ਬਣਦਾ। ਪਹਾੜੀ ਰਾਜਿਆਂ ਵਿੱਚ ਬਾਬਾ ਰਾਮ ਰਾਏ ਦੀ ਕਾਫੀ ਮਾਨਤਾ ਸੀ। ਉਹਨਾਂ ਨੂੰ ਵੱਡੇ ਕਰਾਮਾਤ ਵਾਲੇ ਸਮਝਿਆ ਜਾਂਦਾ ਸੀ। ਕਈ ਰਾਜੇ ਗੁਰੂ ਜੀ ਦੀ ਵਧਦੀ ਸ਼ਕਤੀ ਤੋਂ ਭੈ ਭੀਤ ਹੋ ਕੇ ਬਾਬਾ ਜੀ ਕੋਲ ਸਲਾਹ ਲੈਣ ਜਾਂਦੇ। ਬਾਬਾ ਰਾਮ ਰਾਏ ਉਹਨਾਂ ਨੂੰ ਤਾਂ ਧਰਵਾਸਾ ਦੇ ਕੇ ਤੋਰ ਦਿੰਦੇ, ਪਰ ਉਹਨਾਂ ਦੇ ਆਪਣੇ ਮਨ ਵਿੱਚ ਵੀ ਡਰ ਉਤਪੰਨ ਹੋਣ ਲੱਗਾ ਕਿ ਭਾਵੇਂ ਗੁਰੂ ਜੀ ਆਪਣੇ ਆਦਮੀਆਂ ਦੇ ਰਾਹੀਂ ਸਾਨੂੰ ਸੁਰੱਖਿਆ ਦਾ ਭਰੋਸਾ ਦੇ ਭੇਜਿਆ ਸੀ, ਪਰ ਇੱਕ ਵਾਰ ਆਪ ਨੂੰ ਉਹਨਾਂ ਨਾਲ ਮਿਲ ਕੇ ਸੰਸਾ ਨਿਵਰਤ ਕਰ ਲੈਣਾ ਚਾਹੀਦਾ। ਬਾਬਾ ਰਾਮ ਰਾਏ ਜੀ ਭਾਵੇਂ ਕਰਾਮਾਤਾਂ ਦੇ, ਸਿੱਧੀਆਂ ਦੇ ਮਾਲਕ ਸਨ, ਪਰ ਮਨ ਵਿੱਚ ਉਹ ਖੂਬ ਸਮਝਦੇ ਸਨ ਕਿ ਗੁਰੂ ਜੀ ਦੇ ਸਾਹਮਣੇ ਸਾਡੀਆਂ ਇਹਨਾਂ ਸ਼ਕਤੀਆਂ ਦੀ ਕੋਈ ਹੈਸੀਅਤ ਨਹੀਂ। ਇਸੇ ਲਈ ਉਹ ਗੁਰੂ ਜੀ ਕੋਲੋਂ ਭਰੋਸਾ ਲੈ ਕੇ ਨਿਸ਼ਚਿੰਤ ਹੋਣਾ ਚਾਹੁੰਦੇ ਸਨ। ਇਹ ਸਭ ਸੋਚ ਕੇ ਬਾਬਾ ਜੀ ਨੇ ਆਪਣਾ ਇੱਕ ਵਿਸ਼ਵਾਸੀ ਮਸੰਦ ਕਈ ਪ੍ਰਕਾਰ ਦੇ ਬਹੁਮੁੱਲੇ ਬਸਤਰ ਵਿਭੂਸ਼ਣ ਦੇ ਕੇ ਗੁਰੂ ਜੀ ਪਾਸ ਪੌਂਟੇ ਭੇਜਿਆ ਅਤੇ ਮਿਲਣ ਦੀ ਇੱਛਾ ਪ੍ਰਗਟ ਕੀਤੀ। ਨਾਲ ਹੀ ਕਹਿ ਭੇਜਿਆ ਕਿ ਮੁਲਾਕਾਤ ਪੌਂਟੇ ਤੋਂ ਬਾਹਰ ਕਿਤੇ ਨਿਵੇਕਲੇ ਸਥਾਨ ਤੇ ਹੋਣੀ ਠੀਕ ਰਹੇਗੀ। ਸਤਿਗੁਰਾਂ ਨੇ ਬਾਬਾ ਜੀ ਦੀ ਇੱਛਾ ਦਾ ਸਤਿਕਾਰ ਕਰਦੇ ਹੋਏ ਫਰਮਾਇਆ ਕਿ ਅਸੀਂ ਕੱਲ੍ਹ ਬੇੜੀ ਵਿੱਚ ਜਮਨਾ ਦੀ ਸੈਰ ਕਰਨ ਨਿਕਲਾਂਗੇ। ਬਾਬਾ ਜੀ ਵੀ ਇਹ ਬੇੜੀ 'ਚ ਆ ਜਾਣ, ਜਮਨਾ ਵਿੱਚ ਹੀ ਮੁਲਾਕਾਤ ਹੋ ਜਾਵੇਗੀ। ਅਗਲੇ ਦਿਨ ਸਤਿਗੁਰੂ ਜੀ ਮਾਮਾ ਕਿਰਪਾਲ ਜੀ ਅਤੇ ਦੀਵਾਨ ਨੰਦ ਚੰਦ ਨੂੰ ਨਾਲ ਲੈ ਕੇ ਜਮਨਾ ਦੇ ਕੰਢੇ ਤੇ ਪਹੁੰਚੇ ਅਤੇ ਬੇੜੀ ਵਿੱਚ ਸਵਾਰ ਹੋ ਕੇ ਨਿਯਤ ਸਥਾਨ ਵੱਲ ਚੱਲ ਪਏ। ਉਧਰੋਂ ਬਾਬਾ ਜੀ ਵੀ ਭਾਈ ਗੁਰਦਾਸ ਤੇ ਉਹਦੇ ਭਰਾ ਤਾਰੇ ਮਸੰਦ ਸਮੇਤ ਬੇੜੀ ਵਿੱਚ ਸੈਰ ਕਰਦੇ ਆਣ ਪਹੁੰਚੇ। ਬਾਬਾ ਜੀ ਦੇ ਦਿਲ ਵਿੱਚ ਜੋ ਸ਼ੰਕੇ ਜਾਂ ਸੰਸੇ ਸਨ, ਸਤਿਗੁਰਾਂ ਨਾਲ ਗੱਲਬਾਤ ਕਰਨ ਨਾਲ ਸਭ ਦਾ ਨਿਵਾਰਨ ਹੋ ਗਿਆ। ਫਿਰ ਬਾਬਾ ਜੀ ਨੇ ਰਾਜਾ ਭੀਮ ਚੰਦ ਦੇ ਵਿਰੋਧ ਅਤੇ ਗੁਰੂ ਜੀ ਦੇ ਪੌਂਟੇ ਨਿਵਾਸ ਕਰਨ ਬਾਰੇ ਕਈ ਪ੍ਰਸ਼ਨ ਪੁੱਛੇ, ਜਿਨ੍ਹਾਂ ਦਾ ਗੁਰੂ ਜੀ ਨੇ ਵਿਸਥਾਰ ਨਾਲ ਉੱਤਰ ਦਿੱਤਾ। ਰਾਜਾ ਭੀਮ ਚੰਦ ਦੇ ਪ੍ਰਸਾਦੀ ਹਾਥੀ ਅਤੇ ਸ਼ਮਿਆਨੇ ਆਦਿ ਤੇ ਨਜ਼ਰਾਂ ਰੱਖਣੀਆਂ ਅਤੇ ਵੈਰ ਵਧਾਉਣਾ ਸਭ ਕੁਝ ਖੋਲ੍ਹ ਕੇ ਦੱਸਿਆ। ਭੀਮ ਚੰਦ ਦੀ ਖੋਟੀ ਨੀਤ ਬਾਰੇ ਸੁਣ ਕੇ ਬਾਬਾ ਜੀ ਨੇ ਬੜਾ ਦੁੱਖ ਪ੍ਰਗਟ ਕੀਤਾ। ਫਿਰ ਆਖਿਆ ਕਿ ਤੁਸੀਂ ਇਹਨਾਂ ਸਾਰੀਆਂ ਔਕੜਾਂ ਨਾਲ ਨਿਬੜਨ ਦੇ ਸਮਰੱਥ ਹੋ। ਅਖੀਰ ਵਿੱਚ ਉਹਨਾਂ ਨੇ ਬੇਨਤੀ ਕੀਤੀ ਕਿ ਸਾਡੀ ਹੁਣ ਥੋੜ੍ਹੀ ਹੀ ਆਰਬਲਾ ਬਾਕੀ ਹੈ, ਸਾਡੇ ਤੇ ਆਪਣੀ ਮਿਹਰ ਦੀ ਦ੍ਰਿਸ਼ਟੀ ਰੱਖਣੀ, ਪਿਛਲੇ ਮਤਭੇਦਾਂ ਨੂੰ ਵਿਚਾਰ ਵਿੱਚ ਨਾ ਲਿਆਉਣਾ। ਫਿਰ ਸਾਹਿਬ ਜੀ ਨੇ ਬਾਬਾ ਜੀ ਦੇ ਨਾਲ ਆਏ ਮਸੰਦ ਬਹਿਲੋਕੇ ਗੁਰਦਾਸ ਨੂੰ ਸੰਬੋਧਨ ਕਰਕੇ ਆਖਿਆ, ਭਾਈ, ਤੂੰ ਬਾਬਾ ਜੀ ਅੱਗੇ ਫੜ ਮਾਰੀ ਸੀ ਕਿ ਮੇਰਾ ਭਰਾ ਤਾਰਾ ਗੁਰੂ ਜੀ ਨੂੰ ਤੀਰ ਅੰਦਾਜ਼ੀ ਵਿੱਚ ਮਾਤ ਪਾ ਦੇਵੇਗਾ। ਹੁਣ ਭਲਾ ਤਾਰੇ ਨੂੰ ਆਖੋ ਕਿ ਆਪਣੀ ਤੀਰ ਅੰਦਾਜ਼ੀ ਦਾ ਕਮਾਲ ਸਾਨੂੰ ਵਿਖਾਵੇ। ਅਸੀਂ ਵੇਖਦੇ ਹਾਂ ਉਹ ਕਿਹਦੇ ਬਲ ਨਾਲ ਤੀਰ ਚਲਾਉਂਦਾ, ਜਿਹਦਾ ਤੂੰ ਇੰਨਾ ਹੰਕਾਰ ਕੀਤਾ ਸੀ। ਸਤਿਗੁਰਾਂ ਦੇ ਬਚਨ ਸੁਣ ਕੇ ਗੁਰਦਾਸ ਤੇ ਤਾਰਾ ਦੋਵੇਂ ਭਰਾ ਗੁਰੂ ਜੀ ਦੇ ਚਰਨਾਂ ਉੱਪਰ ਢਹਿ ਪਏ, ਆਖਣ ਲੱਗੇ, ਸਾਨੂੰ ਮਾਫ ਕਰ ਦਿਓ, ਖਿਮਾ ਮੰਗਣ ਲੱਗੇ। ਇਸ ਤਰ੍ਹਾਂ ਦੇ ਬਚਨ ਬਿਲਾਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਸਤਿਗੁਰਾਂ ਨੂੰ ਨਮਸਕਾਰ ਕਰਕੇ ਸੰਤੁਸ਼ਟ ਤੇ ਪ੍ਰਸੰਨ ਚਿੱਤ ਆਪਣੇ ਸਥਾਨ ਨੂੰ ਪਰਤ ਗਏ ਅਤੇ ਗੁਰੂ ਜੀ ਆਪਣੇ ਸਾਥੀ ਸਿੱਖਾਂ ਨੂੰ ਨਾਲ ਲੈ ਕੇ ਆਪਣੇ ਡੇਰੇ ਵਾਪਸ ਆ ਗਏ।
ਪੌਂਟੇ ਵਿਖੇ ਰਹਿੰਦੇ ਹੋਏ ਸਮਾਂ ਬੜੀ ਸ਼ਾਂਤੀ ਤੇ ਅਮਨ ਚੈਨ ਵਿੱਚ ਬੀਤ ਰਿਹਾ ਸੀ। ਇੱਥੋਂ ਦਾ ਵਾਤਾਵਰਨ ਬੜਾ ਸੋਹਣਾ ਸੀ, ਦ੍ਰਿਸ਼ ਅਤੀ ਸੁੰਦਰ ਸੀ। ਇਸ ਪ੍ਰਕਾਰ ਦਾ ਵਾਯੂਮੰਡਲ ਸਾਹਿਤ ਰਚਨਾ ਲਈ ਅਤੀ ਉੱਤਮ ਮੰਨਿਆ ਗਿਆ ਹੈ। ਗੁਰੂ ਜੀ ਦੇ ਅੰਦਰ ਇਹਦੇ ਅੰਕੁਰ ਮੌਜੂਦ ਸਨ। ਉਹ ਹੁਣ ਫੁੱਟ ਪਏ ਤੇ ਸਾਹਿਬ ਜੀ ਦੀ ਬਾਣੀ ਦੀ ਰਚਨਾ ਕਰਨ ਲੱਗੇ। ਮਹਾਰਾਜ ਜੀ ਬਾਣੀ ਦੀ ਰਚਨਾ ਕਰਨ ਲੱਗੇ। ਪੌਂਟਾ ਨਗਰ ਦੇ ਬਾਹਰ ਜਮਨਾ ਦੇ ਕੰਢੇ ਇੱਕ ਵੱਡੀ ਸਾਰੀ ਸਿੱਲ ਸੀ। ਸਾਹਿਬ ਜੀ ਸਵੇਰ ਸਮੇਂ ਰੋਜ਼ ਇਸ ਸਿੱਲ ਤੇ ਆ ਕੇ ਬੈਠਦੇ, ਪਹਾੜ ਦਾ ਰਮਣੀਕ ਦ੍ਰਿਸ਼ ਤੱਕਦੇ ਅਤੇ ਪਾਣੀ ਦੀ ਮਿੱਠੀ ਕਲਕਲ ਦਾ ਸੰਗੀਤ ਸੁਣਦੇ। ਇੱਥੇ ਆਪ ਜੀ ਦਾ ਧਿਆਨ ਮਗਨ ਹੋ ਕੇ ਕਿੰਨਾ ਕਿੰਨਾ ਚਿਰ ਇਕਾਂਤ ਵਿੱਚ ਬੈਠੇ ਰਹਿੰਦੇ, ਬਾਣੀ ਦੀ ਰਚਨਾ ਕਰਦੇ। ਬਚਿੱਤਰ ਨਾਟਕ
ਠੀਕ ਨਹੀਂ ਉੱਠਿਆ ਨਹੀਂ ਅਜੇ।
ਅਤੇ ਚੰਡੀ ਚਰਿੱਤਰ ਦੀ ਰਚਨਾ ਆਪ ਜੀ ਨੇ ਇੱਥੇ ਕੀਤੀ। ਚੰਡੀ ਦੀ ਵਾਰ ਅਜਿਹੀ ਜੋਸ਼ੀਲੀ ਰਚਨਾ ਜਿਹਨੂੰ ਸੁਣ ਪੜ੍ਹ ਕੇ ਮੁਰਦਾ ਰਗਾਂ ਵਿੱਚ ਵੀ ਲਹੂ ਦੌੜਨ ਲੱਗਦਾ ਅਤੇ ਯੋਧਿਆਂ ਦੇ ਅੰਦਰ ਅਥਾਹ ਬਲ ਦਾ ਸੰਚਾਰ ਹੁੰਦਾ। ਇਸ ਤੋਂ ਇਲਾਵਾ ਕ੍ਰਿਸ਼ਨ ਅਵਤਾਰ, ਰਾਮ ਅਵਤਾਰ, ਪੁਰਾਤਨ ਗ੍ਰੰਥਾਂ ਦੇ ਉਲੱਥੇ ਵੀ ਆਪ ਜੀ ਨੇ ਕੀਤੇ। ਆਪ ਸਾਹਿਤ ਰਚਨਾ ਦੇ ਨਾਲ ਨਾਲ ਉੱਚ ਕੋਟੀ ਦੇ ਕਵੀਆਂ ਕੋਲੋਂ ਵੀ ਉੱਤਮ ਰਚਨਾਵਾਂ ਕਰਾਉਂਦੇ, ਉਹਨਾਂ ਨੂੰ ਭਾਰੀ ਇਨਾਮ ਦਿੰਦੇ। ਇਸ ਨਾਲ ਦੂਰ ਦੂਰ ਤੋਂ ਉੱਚੇ ਦਰਜੇ ਦੇ ਕਵੀ ਅਤੇ ਕਲਾਕਾਰ ਆਪ ਜੀ ਦੇ ਦਰਬਾਰ ਵਿੱਚ ਇਕੱਠੇ ਹੁੰਦੇ ਗਏ। ਸਢੌਰਾ ਪਿੰਡ ਦੇ ਲਾਗੇ ਕਪਾਲ ਮੋਚਨ ਨਾਂ ਦਾ ਇੱਕ ਸਥਾਨ ਹੈ। ਇੱਥੇ ਇੱਕ ਸਰੋਵਰ ਬਣਿਆ ਹੋਇਆ। ਦੱਸਿਆ ਜਾਂਦਾ ਕਿ ਸ਼੍ਰੀ ਰਾਮਚੰਦਰ ਜੀ ਨੇ ਇੱਕ ਦੈਂਤ ਨਾਲ ਯੁੱਧ ਕਰਦਿਆਂ ਉਹਦਾ ਸਿਰ ਲਾਹ ਦਿੱਤਾ ਸੀ। ਉਹ ਸਿਰ ਰਿਖੀ ਮਹੋਦਰ ਦੀ ਲੱਤ ਨਾਲ ਚੰਬੜ ਗਿਆ ਸੀ। ਬੜੇ ਉਪਾਅ ਕੀਤੇ ਗਏ, ਪਰ ਉਹ ਨਾ ਲੱਥਾ। ਰਿਖੀ ਜੀ ਨੇ ਕਪਾਲ ਮੋਚਨ ਦੇ ਸਰੋਵਰ ਵਿੱਚ ਇਸ਼ਨਾਨ ਕੀਤਾ, ਤਦ ਉਹ ਸਿਰ ਆਪੇ ਤੋਂ ਆਪ ਲਹਿ ਗਿਆ। ਉਸ ਸਮੇਂ ਤੋਂ ਇਸ ਸਰੋਵਰ ਦਾ ਨਾਂ ਕਪਾਲ ਮੋਚਨ ਪੈ ਗਿਆ। ਕਪਾਲ ਦੇ ਅਰਥ ਹਨ ਸਿਰ, ਮੋਚਨ ਦਾ ਭਾਵ ਹੈ ਉੱਤਰ ਜਾਣਾ। ਇੱਕ ਵਾਰ ਸਤਿਗੁਰ ਜੀ ਸ਼ਿਕਾਰ ਖੇਡਦੇ ਹੋਏ ਕਪਾਲ ਮੋਚਨ ਵੱਲ ਆਣ ਨਿਕਲੇ। ਕੱਤਕ ਦਾ ਮਹੀਨਾ ਸੀ। ਇਸ ਮਹੀਨੇ ਦੀ ਪੂਰਨਮਾਸ਼ੀ ਨੂੰ ਕਪਾਲ ਮੋਚਨ ਉੱਤੇ ਬੜਾ ਭਾਰੀ ਮੇਲਾ ਲੱਗਦਾ ਸੀ। ਸਾਹਿਬ ਜੀ ਆਪਣੇ ਸਿੱਖਾਂ ਨਾਲ ਮੇਲਾ ਵੇਖਣ ਚਲੇ ਆਏ। ਇੱਥੇ ਆ ਕੇ ਆਪ ਜੀ ਨੇ ਵੇਖਿਆ ਕਿ ਸਰੋਵਰ ਦੇ ਆਲੇ ਦੁਆਲੇ ਸਫਾਈ ਦਾ ਬੜਾ ਭੈੜਾ ਪ੍ਰਬੰਧ ਹੈ।
ਲੋਕ ਸਰੋਵਰ ਦੇ ਕੋਲ ਹੀ ਸ਼ੌਚ ਆਦਿ ਕਰੀ ਜਾਂਦੇ, ਇਹਦੇ ਨਾਲ ਸਰੋਵਰ ਦੀ ਪਵਿੱਤਰਤਾ ਭੰਗ ਹੁੰਦੀ। ਆਪ ਜੀ ਨੇ ਆਪਣੇ ਸੇਵਕਾਂ ਨੂੰ ਸਰੋਵਰ ਦੇ ਚਾਰੇ ਪਾਸੇ ਖੜ੍ਹਾ ਕਰਤਾ। ਆਗਿਆ ਕੀਤੀ, ਕੋਈ ਸਰੋਵਰ ਦੇ ਲਾਗੇ ਸ਼ੌਚ ਆਦਿ ਨਾ ਕਰੇ, ਜੇ ਕਰੇ ਉਹਦੀ ਪੱਗ ਲਾਹ ਲਈ ਜਾਏ, ਤਾਂ ਜੋ ਉਹਨੂੰ ਤਾੜਨਾ ਹੋਵੇ, ਅੱਗੇ ਤੋਂ ਕੋਈ ਪਵਿੱਤਰ ਸਰੋਵਰ ਦੀ ਬੇਅਦਬੀ ਨਾ ਕਰੇ। ਸਤਿਗੁਰਾਂ ਦੀ ਆਗਿਆ ਅਨੁਸਾਰ ਸੇਵਕਾਂ ਨੇ ਸਰੋਵਰ ਤੇ ਪਹਿਰਾ ਦੇਣਾ ਸ਼ੁਰੂ ਕੀਤਾ। ਉਹਦੀ ਬੇਅਦਬੀ ਕਰਨ ਵਾਲੇ ਦੀ ਪੱਗ ਲਾਹ ਲੈਂਦੇ। ਇਸ ਤਰ੍ਹਾਂ 3 ਦਿਨਾਂ ਦੇ ਵਿੱਚ ਕਾਫੀ ਪੱਗਾਂ ਇਕੱਠੀਆਂ ਹੋ ਗਈਆਂ। ਇਹਦਾ ਸਿੱਟਾ ਇਹ ਹੋਇਆ ਵੀ ਲੋਕ ਸਰੋਵਰ ਦੀ ਨਿਰਾਦਰੀ ਕਰਨ ਤੋਂ ਹਟ ਗਏ। ਸਤਿਗੁਰਾਂ ਦੇ ਇਸ ਕਾਰਜ ਦੀ ਸ਼ਰਧਾਲੂਆਂ ਨੇ ਬੜੀ ਸ਼ਲਾਘਾ ਕੀਤੀ ਅਤੇ ਹੋ ਰਹੀ ਬੇਅਦਬੀ ਨੂੰ ਅੱਗੇ ਤੋਂ ਰੋਕ ਦਿੱਤਾ। ਬਾਬਾ ਰਾਮ ਰਾਏ ਬਹੁਤ ਬਿਰਧ ਹੋ ਗਏ ਸਨ। ਉਹਨਾਂ ਦੇ ਦਰਬਾਰ ਦਾ ਸਾਰਾ ਕਾਰ ਵਿਹਾਰ ਮਸੰਦਾਂ ਨੇ ਆਪਣੇ ਹੱਥਾਂ ਵਿੱਚ ਲੈ ਰੱਖਿਆ ਸੀ। ਮਸੰਦ ਬੜੇ ਆਪ ਹੁਦਰੇ ਬਣ ਗਏ ਸਨ। ਮਾਣਾਈਆਂ ਕਰਦੇ ਸਨ। ਬਾਬਾ ਜੀ ਉਹਨਾਂ ਦੇ ਵਿਹਾਰ ਤੋਂ ਬੜੇ ਦੁਖੀ ਰਹਿੰਦੇ ਸਨ। ਮਾਤਾ ਪੰਜਾਬ ਕੌਰ ਬਾਬਾ ਜੀ ਦੀ ਵੱਡੀ ਪਤਨੀ ਸੀ। ਉਹ ਸੰਗਤਾਂ ਦੇ ਸਿੱਖੀ ਸੇਵਕਾਂ ਦੇ ਕੰਮਾਂ ਵਿੱਚ ਬਾਬਾ ਜੀ ਦਾ ਹੱਥ ਵਟਾਉਂਦੇ ਸਨ, ਪਰ ਮਸੰਦ ਉਹਨਾਂ ਦੀ ਵੀ ਨਹੀਂ ਚੱਲਣ ਦਿੰਦੇ ਸਨ। ਇੱਕ ਦਿਨ ਬਾਬਾ ਰਾਮ ਰਾਏ ਜੀ ਨੇ ਪੰਜਾਬ ਕੌਰ ਨੂੰ ਆਖਿਆ ਕਿ ਦੂਰ ਦੇਸ਼ ਵਿੱਚ ਸਾਡਾ ਇੱਕ ਸਿੱਖ ਬਿਪਤਾ ਵਿੱਚ ਸਾਨੂੰ ਯਾਦ ਕਰ ਰਿਹਾ। ਅਸੀਂ ਆਤਮ ਰੂਪ ਵਿੱਚ ਉਹਦੀ ਸਹਾਇਤਾ ਲਈ ਜਾ ਰਹੇ ਹਾਂ। ਆਪਣਾ ਸਰੀਰ ਅਸੀਂ ਆਪਣੇ ਕੋਠੇ ਵਿੱਚ ਛੱਡ ਰਹੇ ਹਾਂ। ਤੁਸੀਂ ਇਹ ਕੋਠੇ ਨੂੰ ਨਹੀਂ ਖੋਲ੍ਹਣਾ, ਨਾ ਸਾਡੇ ਸਰੀਰ ਨੂੰ ਛੇੜਨਾ। ਵਾਪਸ ਆ ਕੇ ਅਸੀਂ ਆਪਣੇ ਸਰੀਰ ਨੂੰ ਸੰਭਾਲ ਲਵਾਂਗੇ ਅਤੇ ਆਪ ਅੱਗੇ ਪ੍ਰਗਟ ਹੋ ਜਾਵਾਂਗੇ। ਇਹ ਕਹਿ ਕੇ ਨਾ ਬਾਬਾ ਰਾਮ ਰਾਏ ਜੀ ਨੇ ਕੋਠੇ ਦਾ ਬੂਹਾ ਅੰਦਰੋਂ ਮਾਰ ਲਿਆ। ਸਰੀਰ ਪਲੰਘ ਤੇ ਛੱਡ ਕੇ ਆਤਮ ਰੂਪ ਵਿੱਚ ਆਪਣੇ ਸਿੱਖ ਵੱਲ ਚਲੇ ਗਏ। ਇੱਕ ਦਿਨ ਦੋ ਰਾਤਾਂ ਬੀਤ ਗਈਆਂ। ਮਸੰਦਾਂ ਨੇ ਬਾਬਾ ਜੀ ਦੇ ਦਰਸ਼ਨ ਕਰਨੇ ਚਾਹੇ, ਤਦ ਮਾਤਾ ਜੀ ਨੇ ਉਹਨਾਂ ਨੂੰ ਬਾਬਾ ਜੀ ਦਾ ਕਥਨ ਦੱਸਿਆ। ਆਖਿਆ, ਆਪਣਾ ਸਰੀਰਕ ਚੋਲਾ ਕੋਠੇ ਵਿੱਚ ਛੱਡ ਕੇ ਉਹ ਆਤਮ ਰੂਪ ਵਿੱਚ ਆਪਣੇ ਸਿੱਖ ਦੀ ਸਹਾਇਤਾ ਲਈ ਚਲੇ ਗਏ ਨੇ, ਛੇਤੀ ਪਰਤ ਆਉਣਗੇ।
ਪਰ ਮਸੰਦਾਂ ਨੇ ਮਾਤਾ ਜੀ ਦੀ ਗੱਲ ਨੂੰ ਨਾ ਗੌਲਿਆ। ਕੋਠੇ ਦਾ ਦਰਵਾਜ਼ਾ ਤੋੜ ਕੇ ਬਾਬਾ ਜੀ ਦਾ ਸਰੀਰ ਕੱਢ ਲਿਆ। ਉਹਨਾਂ ਨੇ ਬਾਬਾ ਜੀ ਦੇ ਮਿਰਤ ਹੋਣ ਦੀ ਘੋਸ਼ਣਾ ਕਰਤੀ। ਉਹਨਾਂ ਦੇ ਸਰੀਰ ਨੂੰ ਇਸ਼ਨਾਨ ਕਰਾ ਕੇ ਚੰਦਨ ਦੀ ਚਿਖਾ ਤੇ ਸੰਸਕਾਰ ਲਈ ਰੱਖ ਦਿੱਤਾ। ਦੁਖੀ ਹੋ ਕੇ ਮਾਤਾ ਜੀ ਨੇ ਆਪਣੇ ਪਤੀ ਦੇਵ ਦਾ ਧਿਆਨ ਕੀਤਾ ਅਤੇ ਅਰਦਾਸ ਕੀਤੀ ਕਿ ਇਹਨਾਂ ਹੰਕਾਰੀ ਮਸੰਦਾਂ ਨੇ ਸਾਡਾ ਆਖਿਆ ਨਹੀਂ ਮੰਨਿਆ, ਆਪ ਜੀ ਦੀ ਆਗਿਆ ਨੂੰ ਤੋੜਿਆ। ਆਪ ਪ੍ਰਗਟ ਹੋ ਕੇ ਆਪਣੇ ਸਰੀਰ ਨੂੰ ਸੰਭਾਲੋ ਅਤੇ ਇਹਨਾਂ ਮਨਮਤੀਆਂ ਨੂੰ ਦੰਡ ਦਿਓ। ਦੱਸਿਆ ਜਾਂਦਾ ਕਿ ਬਾਬਾ ਰਾਮ ਰਾਏ ਜੀ ਅਰਦਾਸ ਸੁਣਦੇ ਸਾਰ ਪਹੁੰਚ ਗਏ, ਪਰ ਇਹ ਵੇਖ ਕੇ ਕਿ ਸਾਡੀ ਦੇਹ ਨੂੰ ਮਿਰਤਕ ਜਾਣ ਕੇ ਸੰਸਕਾਰ ਲਈ ਚਿਖਾ ਤੇ ਰੱਖ ਦਿੱਤਾ ਗਿਆ, ਉਹਨਾਂ ਨੇ ਪ੍ਰਗਟ ਹੋਣ ਦਾ ਵਿਚਾਰ ਛੱਡਤਾ। ਦੇਵ ਬਾਣੀ ਦੁਆਰਾ ਮਸੰਦਾਂ ਨੂੰ ਆਖਿਆ, ਤੁਸੀਂ ਸਾਡੀ ਆਗਿਆ ਦਾ ਉਲੰਘਣ ਕੀਤਾ ਅਤੇ ਆਪਣੇ ਗੁਰੂ ਦਾ ਘਾਤ ਕੀਤਾ। ਤੁਸੀਂ ਵੱਡੇ ਪਾਪੀ ਹੋ, ਤੁਹਾਨੂੰ ਇਸ ਪਾਪ ਦਾ ਘੋਰ ਦੰਡ ਭੋਗਣਾ ਪਵੇਗਾ। ਫਿਰ ਉਹਨਾਂ ਨੇ ਮਾਤਾ ਪੰਜਾਬ ਕੌਰ ਨੂੰ ਆਖਿਆ ਵੀ ਤੂੰ ਹੁਣ ਧੀਰਜ ਕਰ, ਆਪਣੀ ਸਾਰੀ ਵਿਥਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਲਿਖ ਕੇ ਭੇਜ ਦੇ। ਉਹ ਇਹਨਾਂ ਪਾਪੀ ਤੇ ਹੰਕਾਰੀ ਹੋਏ ਮਸੰਦਾਂ ਨੂੰ ਉਚਿਤ ਦੰਡ ਦੇਣਗੇ। ਇਹ ਦੇਵ ਬਾਣੀ ਕਰਕੇ ਬਾਬਾ ਜੀ ਸਵਰਗਾਂ ਨੂੰ ਸਿਧਾਰ ਗਏ। ਮਾਤਾ ਪੰਜਾਬ ਕੌਰ ਜੀ ਮਸੰਦਾਂ ਦੇ ਹੱਥੋਂ ਬੜੇ ਦੁਖੀ ਸਨ। ਉਹ ਬਾਬਾ ਜੀ ਦੇ ਹੁੰਦਿਆਂ ਮਨਮਰਜ਼ੀਆਂ ਕਰਦੇ ਸਨ। ਹੁਣ ਤਾਂ ਉਹਨਾਂ ਦੇ ਸਿਰ ਤੇ ਕੋਈ ਰਿਹਾ ਹੀ ਨਹੀਂ ਸੀ। ਉਹ ਬਿਲਕੁਲ ਹੀ ਆਪ ਹੁਦਰੀਆਂ ਤੇ ਉਤਰ ਆਏ। ਬਾਬਾ ਜੀ ਵੱਲੋਂ ਸਥਾਪਿਤ ਡੇਰਿਆਂ ਦੇ ਉਹ ਮਾਲਕ ਹੀ ਬਣ ਬੈਠੇ। ਮਾਤਾ ਜੀ ਨੂੰ ਸੰਗਤਾਂ ਦੀ ਪੂਜਾ ਭੇਟ ਭੇਜਣੀ ਬੰਦ ਕਰਤੀ। ਤਦ ਮਾਤਾ ਜੀ ਨੇ ਆਪਣੀ ਸਾਰੀ ਵਿਥਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਾਉਂਟੇ ਵਿਖੇ ਲਿਖ ਭੇਜੀ। ਸਤਿਗੁਰੂ ਜੀ ਨੇ ਸਾਰੀ ਗੱਲ ਤੇ ਵਿਚਾਰ ਕਰਨ ਤੋਂ ਬਾਅਦ ਪੰਜਾਬ ਕੌਰ ਨੂੰ ਲਿਖਿਆ ਕਿ ਤੁਸੀਂ ਆਪਣੇ ਸਾਰੇ ਡੇਰਿਆਂ ਦੇ ਮਸੰਦਾਂ ਨੂੰ ਸਿਰੋਪਾਉ ਦੇਣ ਦੇ ਬਹਾਨੇ ਡੇਰੇ ਬੁਲਾਓ। ਜਦੋਂ ਸਾਰੇ ਇਕੱਤਰ ਹੋ ਜਾਣ, ਸਾਨੂੰ ਖਬਰ ਕਰ ਦਿਓ, ਅਸੀਂ ਉੱਥੇ ਪਹੁੰਚ ਕੇ ਉਹਨਾਂ ਨਾਲ ਨਿਬੜ ਲਵਾਂਗੇ। ਇਸ ਤਰ੍ਹਾਂ ਕੀਤਾ ਗਿਆ। ਜਦੋਂ ਸਾਰੇ ਮਸੰਦ ਡੇਰੇ ਇਕੱਠੇ ਹੋ ਗਏ ਤਾਂ ਸਤਿਗੁਰੂ ਖਬਰ ਪਾ ਕੇ ਕੋਈ ਚੁਣੇ ਹੋਏ ਯੋਧਿਆਂ ਸਮੇਤ ਮਕਾਨ ਦੇ ਬਹਾਨੇ ਡੇਰੇ ਪਹੁੰਚ ਗਏ।
ਸ਼ਾਸਤਰਧਾਰੀ ਯੋਧਿਆਂ ਨਾਲ ਗੁਰੂ ਜੀ ਨੂੰ ਵੇਖ ਕੇ ਮਸੰਦ ਦਿਲ ਵਿੱਚ ਡਰੇ। ਉਹਨਾਂ ਦੇ ਮੁਖੀਆਂ ਨੇ ਉੱਥੋਂ ਖਿਸਕ ਜਾਣ ਦੀ ਸੋਚੀ, ਪਰ ਗੁਰੂ ਜੀ ਨੇ ਉਹਨਾਂ ਨੂੰ ਦਮ ਦਿਲਾਸਾ ਦੇ ਕੇ ਰੋਕ ਲਿਆ। ਆਖਿਆ, ਭਲਕੇ ਤੁਹਾਨੂੰ ਸਿਰੋਪਾਉ ਦਿੱਤੇ ਜਾਣਗੇ, ਉਹਨਾਂ ਨੂੰ ਲੈ ਕੇ ਆਪਣੇ ਆਪਣੇ ਡੇਰੇ ਚਲੇ ਜਾਣਾ, ਗੁਰੂ ਘਰ ਦੀ ਸੰਭਾਲ ਕਰਨੀ। ਗੁਰੂ ਜੀ ਨੇ ਦੀਵਾਨ ਨੰਦ ਚੰਦ, ਸੰਗੋ ਦਾਸ, ਦਇਆ ਰਾਮ ਆਦਿ ਨਾਲ ਸਲਾਹ ਕਰਕੇ ਮਸੰਦਾਂ ਨੂੰ ਦੰਡ ਦੇਣ ਦੀ ਵਿਉਂਤ ਬਣਾਈ। ਦੂਜੇ ਦਿਨ ਸੇਵਾਦਾਰਾਂ ਨੂੰ ਆਗਿਆ ਕਰਕੇ ਕਨਾਤਾਂ ਲਾਈਆਂ ਗਈਆਂ। ਇੱਕ ਪਾਸੇ ਤੇਲ ਦੇ ਕੜਾਹੇ ਗਰਮ ਕਰਾਏ ਗਏ। ਦੂਜੇ ਤੰਬੂ ਵਿੱਚ ਸਤਿਗੁਰੂ ਪੰਜਾਬ ਕੌਰ, ਭਾਈ ਗੁਰਦਾਸ ਅਤੇ ਆਪਣੇ ਦੀਵਾਨ ਆਦਿ ਨੂੰ ਲੈ ਕੇ ਬੈਠ ਗਏ। ਕੁਝ ਬਲਵਾਨ ਤੇ ਤਗੜੇ ਸੇਵਾਦਾਰ ਵੀ ਕੋਲ ਖੜੇ ਕਰ ਲਏ। ਵਾਰੀ ਸਿਰ ਮਸੰਦਾਂ ਨੂੰ ਸਿਰੋਪਾਉ ਲੈਣ ਲਈ ਸੱਦਣ ਲੱਗੇ। ਸਭ ਤੋਂ ਪਹਿਲਾਂ ਸ਼੍ਰੋਮਣੀ ਮਸੰਦ ਨੂੰ ਸੱਦਿਆ ਗਿਆ। ਉਹ ਬੜੇ ਹੰਕਾਰ ਨਾਲ ਚੱਲਦਾ ਆਇਆ, ਬਿਨਾਂ ਮੱਥੇ ਟੇਕੇ ਆਕੜ ਕੇ ਖੜਾ ਹੋ ਗਿਆ। ਗੁਰੂ ਜੀ ਨੇ ਆਪਣੇ ਸੇਵਾਦਾਰਾਂ ਨੂੰ ਇਸ਼ਾਰਾ ਕੀਤਾ। ਉਹਨਾਂ ਨੇ ਮਸੰਦ ਨੂੰ ਫੜ ਕੇ ਉਹਦੀਆਂ ਮੁਸ਼ਕਾਂ ਕੱਸਤੀਆਂ, ਅੰਦਰਲੇ ਤੰਬੂ ਵਿੱਚ ਬੰਦ ਕਰਤਾ। ਇਸੇ ਪ੍ਰਕਾਰ ਇੱਕ ਇੱਕ ਕਰਕੇ ਮਸੰਦਾਂ ਨੂੰ ਬੁਲਾਇਆ ਗਿਆ, ਫੜ ਫੜ ਕੇ ਪਿਛਲੇ ਤੰਬੂ ਵਿੱਚ ਕੈਦ ਕਰ ਦਿੱਤਾ ਗਿਆ। ਪਹਿਲਾਂ ਤਾਂ ਮਸੰਦ ਚਾਅ ਨਾਲ ਆਉਂਦੇ ਗਏ, ਫਿਰ ਬਾਹਰ ਦਿਆਂ ਦੇ ਦਿਲਾਂ ਵਿੱਚ ਕੋਈ ਸ਼ੰਕਾ ਆ ਗਈ। ਇਸ ਵੇਲੇ ਗੁਰੂ ਜੀ ਨੇ ਬਹੁਤ ਸਾਰੇ ਯੋਧਿਆਂ ਨੂੰ ਭੇਜ ਕੇ ਸਾਰਿਆਂ ਨੂੰ ਇਕੱਠਿਆਂ ਹੀ ਫੜ ਮੰਗਵਾਇਆ। ਇਸ ਤਰ੍ਹਾਂ ਸਾਰੇ 1100 ਮਸੰਦ ਬੰਦੀ ਬਣਾ ਲਏ ਗਏ। ਉਹਨਾਂ 'ਚੋਂ ਜਿਹੜੇ ਮਸੰਦ ਬਹੁਤੇ ਆਕੀ ਸਨ, ਬਾਬਾ ਜੀ ਦੀ ਦੇਹ ਨੂੰ ਸਾੜਨ ਦੇ ਦੋਸ਼ੀ ਸਨ, ਉਹਨਾਂ ਨੂੰ ਗਰਮ ਖੌਲਦੇ ਤੇਲ ਦੇ ਕੜਾਹਿਆਂ ਵਿੱਚ ਪਾ ਕੇ ਸਾੜਿਆ ਗਿਆ। ਬਾਕੀਆਂ ਨੂੰ ਉਹਨਾਂ ਦੇ ਅਪਰਾਧ ਅਨੁਸਾਰ ਕੋਰੜੇ ਮਾਰਨ, ਪੁੱਠੇ ਲਟਕਾਉਣ, ਢਿੱਡ ਭਾਰ ਧਰਤੀ ਤੇ ਰੜਨ ਆਦਿ ਦੰਡ ਦਿੱਤੇ ਗਏ। ਜਿਹੜੇ ਮਸੰਦ ਮਾਤਾ ਪੰਜਾਬ ਕੌਰ ਦੇ ਵਫਾਦਾਰ ਸਨ, ਉਹਨਾਂ ਦੀ ਆਗਿਆ ਵਿੱਚ ਸਨ, ਉਹਨਾਂ ਨੂੰ ਵੱਖ-ਵੱਖ ਡੇਰਿਆਂ ਦੇ ਅਧਿਕਾਰੀ ਨਿਯਤ ਕਰ ਦਿੱਤਾ ਗਿਆ। ਉਹਨਾਂ ਨੂੰ ਨੇਮ ਨਾਲ ਕਾਰ ਭੇਟਾ ਮਾਤਾ ਜੀ ਨੂੰ ਭੇਜਣ ਦੀ ਹਦਾਇਤ ਕਰ ਦਿੱਤੀ ਗਈ। ਇਸ ਤਰ੍ਹਾਂ ਮਸੰਦਾਂ ਨੂੰ ਸੋਧ ਕੇ ਸਤਿਗੁਰ ਜੀ ਵਾਪਸ ਪਾਉਂਟੇ ਚਲੇ ਆਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਉਂਟੇ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਹਨ।